ਜਦੋਂ ਪਰਾਲੀ ਦੀ ਮਲਚਿੰਗ ਕਰਕੇ ਆਪਾਂ ਲਸਣ ਲਾਈ ਸੀ, ਉਸ ਸਮੇਂ ਜਿਹੜੀ ਵੀਡੀਓ ਸਾਂਝੀ ਕੀਤੀ ਸੀਗੀ ਆਪਾਂ, ਉਹਦੇ 'ਚ ਆਪਾਂ ਦੱਸਿਆ ਸੀ ਵੀ ਕਿਵੇਂ ਇੱਕ ਵੱਟ ਦੇ ਉੱਪਰ ਆਪਾਂ ਦੋ ਲਾਈਨਾਂ ਲਾਈਆਂ ਸੀਗੀਆਂ ਤੇ ਇੱਕ ਕੈਰੀ ਵੱਟ ਦੇ ਉੱਪਰ ਆਪਾਂ ਇੱਕ ਲਾਈਨ ਲਾਈ ਸੀਗੀ। ਉਸ ਚੀਜ਼ ਦਾ ਕੀ ਨਤੀਜੇ ਆਪਣੇ ਸਾਹਮਣੇ ਆਏ ਹੈਗੇ, ਕੀ ਫਰਕ ਨਿਕਲਿਆ ਗਾ ਤੇ ਕਿਹੜੀ ਚੀਜ਼ ਵੱਧ ਕਾਮਯਾਬ ਹੋਈ ਹੈਗੀ, ਉਸ ਬਾਰੇ ਜਿਹੜੀ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ। ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਤੁਸੀਂ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਤਾਂ ਜੋ ਜਿਹੜੇ ਤਜਰਬੇ ਆਪਾਂ ਕਰਦੇ ਰਹਿਣੇ ਹੈਗੇ ਜਾਂ ਜਿਹੜਾ ਇਹ ਤਜਰਬਾ ਆਪਾਂ ਕੀਤਾ ਸੀਗਾ, ਇਹਦੇ ਸੰਬੰਧੀ ਆਪਾਂ ਜਿਹੜਾ ਤੁਹਾਡੇ ਨਾਲ ਪੂਰੀ ਗੱਲਬਾਤ ਕਰ ਸਕੀਏ। ਹੁਣ ਜਿਹੜੀ ਗੱਲ ਕਰ ਲਈਏ ਦੋ ਕਿਹੜੇ ਤਰੀਕਿਆਂ ਦੇ ਨਾਲ ਲਾਏ ਸੀਗੇ, ਉਹ ਇੱਕ ਤਾਂ ਆਪਾਂ ਥੋੜ੍ਹੀ ਚੌੜੀ ਵੱਟ ਬਣਾ ਕੇ ਦੋ ਲਾਈਨਾਂ ਲਾਈਆਂ ਸੀ, ਇੱਕ ਕੈਰੀ ਵੱਟ ਬਣਾ ਕੇ ਜਿਹੜੀ ਕਿ ਛੋਟੀ ਵੱਟ ਬਣਾਈ ਸੀ ਉਹਦੇ ਉੱਪਰ ਆਪਾਂ ਸਿੰਗਲ ਸਿੰਗਲ ਲਾਈਨ ਲਾਈ ਸੀਗੀ। ਦੋਨਾਂ ਦੇ ਵਿੱਚੋਂ ਜਿਹੜਾ ਵੈਸੇ ਤਾਂ ਸੁਭਾਵਿਕ ਹੀ ਸੀਗਾ ਕਿ ਜਿਹੜਾ ਕੈਰੀ ਵੱਟ ਦੇ ਉੱਪਰ ਵਧੀਆ ਨਤੀਜੇ ਆਉਣੇ ਸੀਗੇ, ਪਰ ਕਾਫੀ ਵਧੀਆ ਨਤੀਜੇ ਜਿਹੜੇ ਦੇਖਣ ਨੂੰ ਮਿਲੇ ਹੈਗੇ। ਉਹਦੇ 'ਚ ਇਹ ਆ ਵੀ ਥੋੜ੍ਹਾ ਜਿਹਾ ਫਾਸਲਾ ਜ਼ਰੂਰ ਆਪਾਂ ਨੂੰ ਜ਼ਿਆਦਾ ਰੱਖਣਾ ਪੈ ਜਾਂਦਾ ਹੈਗਾ, ਪਰ ਜਿਹੜੀ ਗਰੋਥ ਆ ਅਤੇ ਪੱਤੇ ਦੀ ਮੋਟਾਈ ਚੌੜਾਈ, ਉਹ ਸਾਰੀਆਂ ਚੀਜ਼ਾਂ ਦਾ ਬਹੁਤ ਜਿਹੜਾ ਜ਼ਿਆਦਾ ਦੂਸਰੀ ਨਾਲੋਂ ਫਰਕ ਹੈਗਾ ਗਾ। ਉਸ ਚੀਜ਼ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਉਹਨੂੰ ਕਿਸ ਤਰ੍ਹਾਂ ਜਿਹੜੀ ਇਹ ਆਪਾਂ ਕੈਰੀ ਵੱਟ ਵਾਲੀ ਲਾਈ ਹੈਗੀ, ਉਹ ਕਿਵੇਂ ਜਿਹੜੀ ਬਣੀ ਹੋਈ ਹੈਗੀ, ਮੋਟਾਈ ਵੀ ਜ਼ਿਆਦਾ ਹੈਗੀ, ਪੱਤਾ ਵੀ ਵਧੀਆ ਉਹਦਾ, ਅਤੇ ਜਿਹੜਾ ਥੋੜ੍ਹਾ ਪੀਲਾਪਣ ਆ ਜਿਹੜਾ ਵੱਟ ਦੇ ਉੱਪਰ ਦੋ ਲਾਈਨਾਂ ਲਾਈਆਂ, ਉਹ ਵੀ ਤੁਸੀਂ ਇਹ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦੋ ਲਾਈਨਾਂ ਵਾਲੀ ਦਾ ਜਿਹੜਾ ਥੋੜ੍ਹਾ ਜਿਹਾ ਪੀਲਾਪਣ ਦੇਖਣ ਨੂੰ ਮਿਲ ਰਿਹਾ। ਅਤੇ ਉਹ ਕਾਰਨ ਇਹੀ ਹੈ ਕਿ ਜਿਹੜਾ ਕੰਪੀਟੀਸ਼ਨ ਵੱਧ ਜਾਂਦਾ ਬੂਟਿਆਂ ਦੇ ਵਿੱਚ ਅਤੇ ਉਹਦੇ ਵਧਣ ਦੇ ਨਾਲ ਜਿਹੜੀ ਗਰੋਥ ਹੈਗੀ ਉਹ ਸਹੀ ਨਹੀਂ ਹੋ ਪਾਉਂਦੀ ਗੀ। ਕੁਦਰਤੀ ਖੇਤੀ ਦੇ ਵਿੱਚ ਸਮੱਸਿਆ ਕੀ ਆਉਂਦੀ ਆ ਕਿ ਆਪਾਂ ਬਾਹਰੋਂ ਜਿਹੜੇ ਬਹੁਤ ਘੱਟ ਤੱਤ ਜਿਹੜੇ ਮਿੱਟੀ ਦੇ ਵਿੱਚ ਪਾਉਣੇ ਹੈਗੇ, ਅਤੇ ਜਿਹੜਾ ਆਪਾਂ ਬੂਟੇ ਦੀ ਜਾਣੀ ਕਿ ਕਹਿ ਲਈਏ ਗਰੋਥ ਆ ਜਾਂ ਬੂਟੇ ਦਾ ਵਾਧਾ ਹੈਗਾ, ਉਹ ਸਿਰਫ ਮਿੱਟੀ ਦੇ ਵਿੱਚ ਪਏ ਤੱਤਾਂ ਦੇ ਦੁਆਰਾ ਹੀ ਕਰਵਾਉਣਾ ਹੁੰਦਾ ਗਾ। ਉਹਦੇ 'ਚ ਆਪਾਂ ਨੂੰ ਜਿਹੜਾ ਸੰਘਣੀ ਪ੍ਰਣਾਲੀ ਜਿਹੜੀ ਇਹਦੇ ਵਿੱਚ ਕਾਮਯਾਬ ਨਹੀਂ ਹੁੰਦੀ, ਇਸ ਲਈ ਥੋੜ੍ਹਾ ਜਿਹਾ ਜਿਹੜਾ ਵਿਰਲਾ ਰੱਖਣਾ ਬਹੁਤ ਜ਼ਰੂਰੀ ਹੋ ਜਾਂਦਾ ਗਾ ਜੀ। ਦੂਸਰਾ, ਜਦੋਂ ਆਪਾਂ ਵੱਟਾਂ ਬਣਾਈਆਂ ਸੀਗੀਆਂ ਤਾਂ ਜਿਹੜਾ ਵਰਮੀ ਕੰਪੋਸਟ ਯਾਨੀ ਕਿ ਗੰਡੋਇਆਂ ਵਾਲੀ ਖਾਦ, ਉਹ ਇੱਕ ਇੱਕ ਪਾਸੋਂ ਵੱਟ ਮੋੜ ਕੇ ਉਦੋਂ ਬਾਅਦ ਉਹ ਸਿੱਟ ਕੇ ਵਰਮੀ ਕੰਪੋਸਟ ਤੇ ਦੂਜੇ ਪਾਸਿਓਂ ਮਿੱਟੀ ਮੋੜ ਕੇ ਫੇਰ ਲਸਣ ਲਾਈ ਗਈ ਸੀ, ਅਤੇ ਵਰਮੀ ਕੰਪੋਸਟ ਦੇ ਬਹੁਤ ਸੋਹਣੇ ਨਤੀਜੇ ਜਿਹੜੇ ਦੇਖਣ ਨੂੰ ਮਿਲੇ ਆਪਾਂ ਨੂੰ। ਵਰਮੀ ਕੰਪੋਸਟ ਦੋ ਕੰਮ ਕਰਦੀ ਹੈ ਜੀ, ਇੱਕ ਤਾਂ ਜਿਹੜੀ ਛੋਟੇ ਤੱਤ ਹੈਗੇ ਬੂਟੇ ਨੂੰ ਉਹ ਦਿੰਦੀ ਹੈ, ਦੂਜਾ ਵੱਡੇ ਤੱਤ ਐਨ ਪੀ ਕੇ ਤਿੰਨੇ ਤੱਤ ਉਹ ਮਿਲਦੇ ਨੇ, ਨਾਈਟ੍ਰੋਜਨ, ਫਾਸਫੋਰਸ ਅਤੇ ਪੋਟਾਸੀਅਮ। ਅਤੇ ਇਸ ਤੋਂ ਇਲਾਵਾ ਵਰਮੀ ਕੰਪੋਸਟ ਜਿਹੜੀ ਉਹ ਫੰਗੀਸਾਈਡ ਦਾ ਕੰਮ ਵੀ ਕਰਦੀ ਹੈ, ਫੰਗਸ ਨੂੰ ਵੀ ਜਿਹੜੀ ਬੂਟੇ ਦਾ ਨੁਕਸਾਨ ਕਰਨ ਤੋਂ ਰੋਕਦੀ ਹੈਗੀ। ਇਸ ਤੋਂ ਇਲਾਵਾ ਵਰਮੀ ਵਾਸ਼ ਦੀ ਸਪਰੇਅ ਵੀ ਇਹਦੇ ਉੱਪਰ ਕੀਤੀ ਗਈ ਹੈ। ਵਰਮੀ ਵਾਸ਼ ਕੀ ਚੀਜ਼ ਹੁੰਦੀ ਹੈ? ਜਦੋਂ ਆਪਾਂ ਬੈੱਡਾਂ ਦੇ ਵਿੱਚ ਖਾਦ ਤਿਆਰ ਕਰਦੇ ਹਾਂ ਤਾਂ ਜਿਹੜਾ ਪਾਣੀ ਰਸ ਕੇ ਬਾਹਰ ਨਿਕਲਦਾ ਉਹਨੂੰ ਆਪਾਂ ਇਕੱਠਾ ਕਰਕੇ ਇੱਕ ਢੋਲੀ ਦੇ ਵਿੱਚ ਇਕੱਤਰ ਕਰ ਲੈਂਦੇ ਹਾਂ, ਅਤੇ ਉਹ ਜਿਹੜਾ ਆਪਾਂ ਇੱਕ ਢੋਲ ਡਰੰਮੀ ਆਪਣੀ ਸਪਰੇਅ ਵਾਲੀ, ਉਹਦੇ ਵਿੱਚ ਲਗਭਗ ਦੋ ਤੋਂ ਤਿੰਨ ਲੀਟਰ ਜਾਂ ਇੱਕ ਤੋਂ ਦੋ ਲੀਟਰ, ਵੈਸੇ ਤਾਂ ਆਪਾਂ ਨੂੰ ਇੱਕ ਤੋਂ ਦੋ ਲੀਟਰ ਹੀ ਪਾਉਣੇ ਚਾਹੀਦੇ ਆ। ਕਈ ਵਾਰ ਮੀਂਹ ਵਗੈਰਾ ਦਾ ਪਾਣੀ ਵਿੱਚ ਮਿਕਸ ਹੋਇਆ ਹੁੰਦਾ ਤਾਂ ਆਪਾਂ ਜਿਹੜਾ ਉਹਦੀ ਮਾਤਰਾ ਥੋੜ੍ਹੀ ਵਧਾ ਸਕਦੇ ਹਾਂ।
ਤੇ ਉਹ ਆਪਾਂ ਇਹਦੇ ਉੱਪਰ ਛਿੜਕਾਅ ਕੀਤਾ ਸੀਗਾ। ਇੱਕ ਜਿਹੜਾ ਆਪਣਾ ਬਹੁਤ ਹੱਥੀ ਘੋਲ ਬਣਾਇਆ ਹੋਇਆ, ਜਿਹਦੇ 'ਚ ਆਪਾਂ ਗੇਰੂ ਖਾਲਾ ਤੇ ਇਸ ਤੋਂ ਇਲਾਵਾ ਨਿੰਮ ਦੀ ਖਲ ਜਾਂ ਨਿੰਮ ਦੀਆਂ ਨਮੋਲੀਆਂ ਕਹਿ ਲਈਏ, ਕਲੀ, ਸੁਹਾਗਾ, ਫਟਕੜੀ ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਪਾਈਆਂ ਸੀਗੀਆਂ, ਹਰੜਾਂ, ਬਹੇੜੇ, ਇਹ ਸਾਰੀਆਂ ਚੀਜ਼ਾਂ ਪਾ ਕੇ ਜਿਹੜਾ ਤ੍ਰਿਫਲਾ, ਤਿਰਕੁਟਾ, ਕਾਲੀਆਂ ਮਿਰਚਾਂ, ਮਗਾਂ, ਉਹ ਸਾਰੀਆਂ ਚੀਜ਼ਾਂ ਪਾ ਕੇ ਜਿਹੜਾ ਘੋਲ ਬਣਾਇਆ ਸੀ, ਉਹਦਾ ਛਿੜਕਾਅ ਵੀ ਉਹਦੇ ਉੱਪਰ ਕੀਤਾ ਗਿਆ। ਉਹਦੇ ਨਾਲ ਜਿਹੜੀਆਂ ਇਹਦੀਆਂ ਉੱਪਰੋਂ ਕਿਨਾਰੀਆਂ ਕਹਿ ਲਈਏ ਪੀਲੀਆਂ ਪੈਂਦੀਆਂ ਸੀ ਜਾਂ ਮੱਚਦੀਆਂ ਸੀਗੀਆਂ, ਉਹ ਬਿਲਕੁਲ ਜਿਹੜੀਆਂ ਰੁਕ ਗਈਆਂ। ਉਹਦਾ ਮੁੱਖ ਕਾਰਨ ਜਿਹੜਾ ਫੰਗਸ ਹੁੰਦਾ ਗਾ ਤੇ ਇੱਕ ਜਿਹੜਾ ਪੋਟਾਸ਼ੀਅਮ ਦੀ ਘਾਟ ਬੂਟੇ ਨੂੰ ਜਦੋਂ ਆਉਂਦੀ ਆ, ਉਹਦੇ ਕਰਕੇ ਜਿਹੜੀਆਂ ਕਿਨਾਰੀਆਂ ਸੁੱਕਦੀਆਂ ਨੇਗੀਆਂ। ਲਸਣ ਦੇ ਵਿੱਚ ਜਿਹੜੀ ਸਲਫਰ ਤੇ ਪੋਟਾਸ਼ ਦੀ ਘਾਟ ਕਰਕੇ ਕਾਫੀ ਸਾਰੀਆਂ ਸਮੱਸਿਆਵਾਂ ਦੇਖਣ ਨੂੰ ਮਿਲਦੀਆਂ ਨੇਗੀਆਂ। ਆਪਾਂ ਕੁਦਰਤੀ ਖੇਤੀ ਦੇ ਵਿੱਚ ਇਹ ਕੈਮੀਕਲ ਹੀ ਦੇ ਨਹੀਂ ਸਕਦੇ, ਪਰ ਜੇ ਕੋਈ ਕੈਮੀਕਲ ਤਰੀਕੇ ਦੇ ਨਾਲ ਜਿਹੜੀ ਕਾਸ਼ਤ ਕਰਦਾ ਲਸਣ ਦੀ, ਤਾਂ ਉਹ ਜਿਹੜਾ ਸਲਫਰ ਤੇ ਪੋਟਾਸ਼ ਦੇ ਕੇ ਕਾਫੀ ਸਾਰੀਆਂ ਜਿਹੜੀਆਂ ਸਮੱਸਿਆਵਾਂ ਤੋਂ ਛੁਟਕਾਰਾ ਪਾ ਸਕਦਾ ਜੀ। ਉਹਨੂੰ ਦੇਣ ਦਾ ਤਰੀਕਾ ਹੋ ਸਕਦਾ ਤੁਸੀਂ ਜੜ ਰਾਹੀਂ ਵੀ ਦੇ ਸਕਦੇ ਹੋ ਤੇ ਉੱਪਰੋਂ ਛਿੜਕਾਅ ਵੀ ਕਰ ਸਕਦੇ ਹੋ। ਉਹਦੇ ਲਈ ਕਿਸੇ ਮਾਹਰ ਨਾਲ ਜਿਹੜਾ ਤੁਸੀਂ ਸੁਝਾਅ ਜ਼ਰੂਰ ਲੈ ਲਿਓ, ਕਿਸੇ ਮਾਹਰ ਦੇ ਜਾਂ ਖੇਤੀਬਾੜੀ ਜਿਹੜੇ ਮਹਿਕਮੇ ਦੇ ਮੁਲਾਜ਼ਮ ਨੇ ਉਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋਗੇ। ਬਾਕੀ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਲਈ ਸਾਡੇ ਨਾਲ ਜੁੜੇ ਰਹੋ। ਵੱਖੋ ਵੱਖਰੇ ਫਲਾਂ ਤੋਂ ਦੇ ਸੰਬੰਧ ਵਿੱਚ ਤੇ ਵੱਖੋ ਵੱਖਰੀਆਂ ਜਿਹੜੀਆਂ ਸਬਜ਼ੀਆਂ ਜਾਂ ਕਹਿ ਲਈਏ ਜਾਂ ਮਸਾਲੇ ਕਹਿ ਲਈਏ, ਇਹਨਾਂ ਸਾਰੀਆਂ ਚੀਜ਼ਾਂ 'ਤੇ ਆਪਾਂ ਕੰਮ ਕਰਦੇ ਹਾਂ ਤੇ ਉਹਨਾਂ ਦੇ ਜਿਹੜੇ ਤਜਰਬੇ ਤੁਹਾਡੇ ਨਾਲ ਸਾਂਝੇ ਕਰਦੇ ਰਹਿੰਦੇ ਹਾਂ। ਧੰਨਵਾਦ ਜੀ।